ਸਾਲਸਾ ਵਾਹਿਗੁਰਜੀ ਕੀ ਫਤਿਹ ਗੰਤਨ ਸਿੰਘ ਨੂੰ ਤੇ ਵਾਰਸਾ ਮਹਾਰਾਜ ਸਦਾ ਹੀ ਜੈਕਾਰਾ ਸਦਾ ਹੀ ਜੈਕਾਰਾ ਸਰਬੱਤ ਦਾ ਭਲਾ ਕਰੋ ਬਾਬਾ ਜੀ ਮੇਰ ਕਰੋ ਉਪਰਵਾ ਕਰੋ ਬਈ ਦੁੱਖਾਂ ਪਰਿਸ਼ਾਦਾ ਨਾਸ਼ ਕਰੋ ਬਾਬਾ ਜੀ ਓਕੀ ਕਾੜੀ ਨਾ ਦੇਖੰਦੀ ਕਰੋ ਕਿਰਪਾ ਗੰਤਨ ਸਿੰਘ ਤੇ ਵਾਰਸਾ ਮਹਾਰਾਜ ਕਿਰਪਾ ਕਰੋ ਮਹਾਰਾਜ ਬੱਟਿਆਂ ਦੇ ਕਿਰਪਾ ਕਰੋ ਮੇਰ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਨੋ ਗਾ ਬਸੰਤ ਸਵਰਗ ਲੋਕ ਜਿੱਤ ਤੇ ਧਰਤੀ ਨਵਖੰਡੜਾ ਬਿਸਰੰਤ ਹਰਿ ਗੁਰ ਪਾਲਹਿ ਨਾਨਕ ਤੇ ਪ੍ਰਾਣੀ ਉਦਿਆਨ ਪਰਮੜਾ ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਥਵੀ ਨਵ ਖੰਡਣਾ ਬਿਸਰੰਤ ਹਰਿ ਗੁਰ ਪਾਲਹਿ ਨਾਨਕ ਇਹ ਪ੍ਰਾਣੀ ਉਹ ਗਿਆਨ ਪਰਮੜਾ ਕੌ ਤੱਕ ਕੋੜ ਤਮਾਸਿਆ ਚੇਤਨਾ ਆਵਸਨਾ ਨਾਨਕ ਕੋੜੀ ਨਰਕ ਬਰਬਰੇ ਉੱਜੜ ਸੋਈ ਤਾਓ ਉਦਿਆਨ ਨਗਰ ਕਰ ਮੰਨਿਆ ਝੂਠ ਸਮਗਰੀ ਦੇਖ ਸੱਚ ਕਰ ਜਾਣਿਆ ਕਾਮ ਕ੍ਰੋਧ ਅਹੰਕਾਰ 헤 ਦੇਵਾਨਿਆ ਸੇ ਲੱਗਾ ਜਮ ਡੰਡ ਤਾਪ ਸ਼ਤਾਨਿਆ ਦਿਨ ਪੂਰੇ ਗੁਰਦੇਵਾ ਇਹ ਰਸਾਤਨਿਆ ਸਿਰ ਲੱਗਾ ਜਮ ਡੰਡ ਤਾਪ ਸ਼ਤਾਨਿਆ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਲੋਕ ਬਸੰਤ ਸਵਰਗ ਲੋਕ ਹੈ ਜਿਤਤੀ ਧਰਤੀ ਨਵਖੰਡੜ ਹੈ ਬਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ ਉद्याਨ ਪਰਵਣ ਹੈ ਪਰਮ ਸਨਮਾਨ ਜੋਗ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਤਸੰਗ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਰੀਦਾਂ ਦੀ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਰਗਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਜੈਤ ਸ੍ਰੀ ਕੀ ਵਾਰ ਅੰਦਰ ਅੰਤਰ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਦੇ ਪਾਵਨ ਪਿਤਰੰਗ 707 ਉੱਪਰ ਸੁਭੈਮਾਨ ਹੈ 사ਤਗੁਰ ਜੀ ਕਿਰਪਾ ਕਰਨੀ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਗੁਰੂ ਰੂਪ ਸਾਧ ਸੰਗਤ ਜੀ ਤਾਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਕੱਲ ਰੋਜ ਨੂੰ ਹੈ ਅੱਜ ਸਹਿਬਾਂ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਤ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਵਿਸ਼ੇਸ਼ ਨਗਰ ਕੀਰਤਨ ਇਸ ਮਹਾਨ ਅਸਥਾਨ ਤੋਂ 9 ਵਜੇ ਆਰੰਭ ਹੋ ਰਹੇ ਨੇ ਜੋ ਸ਼ਾਮ ਨੂੰ ਵੱਖ-ਵੱਖ ਰਸਤਿਆਂ ਤੋਂ ਹੁੰਦੇ ਹੋਏ ਗੁਰਦੁਆਰਾ ਨਾਨਕ ਪਉ ਸਾਹਿਬ ਵਿਖੇ ਸੰਪੂਰਨਤਾ ਹੋਵੇਗੀ ਕੱਲ ਅੰਮ੍ਰਿਤ ਵੇਲੇ ਤੋਂ ਹੀ ਗੁਰਦੁਆਰਾ ਰਕਾਬਗੰਦ ਸਾਹਿਬ ਵਿਖੇ ਲੱਖੀ ਸ਼ਾਹ ਬਨਜਾਰਾ ਹਾਲ ਵਿੱਚ ਵਿਸ਼ੇਸ਼ ਦੀਵਾਨ ਸਜਰੇ ਨੇ ਆਪ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰਨਾ ਤਨ ਗੁਰੂ ਨਾਮਕ ਸੱਜ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੇ ਆ। ਉਲ੍ਹਾ ਚੁੱਕਾਂ ਦੀ ਖਿਮਾ ਕਰਿਓ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।